ਜਿਹੜੀ ਇੱਕ ਸੌ ਛੱਬੀ ਦੀ ਗੱਲ ਚੱਲਦੀ ਆ, ਉਹ ਕਈ ਸ਼ੰਕੇ ਜ਼ਾਹਰ ਕਰਦੇ ਆ ਵੀ ਰਿਕਵਰੀ ਘੱਟ ਆ। ਇਹ ਜਿਹੜੀ ਕਿਸਮ ਦੱਸਣਾ ਚਾਹਾਂਗਾ ਵੀ ਇਹ ਕਿਸਮ ਦੋ ਹਜ਼ਾਰ ਸਤਾਰਾਂ 'ਚ ਵਿਕਸਿਤ ਕੀਤੀ ਗਈ ਸੀ।
ਹੂੰ ਠੀਕ ਹੈ ਜੀ।
ਤੇ ਇਹਦਾ ਇਸ ਸਾਲ ਅੱਠਵਾਂ ਸਾਲ ਆ। ਇਹ ਲਿਖਿਆ ਧੰਨਵਾਦ ਸਹਿ ਸਮੂਹ ਸ਼ੈਲਰ ਪੰਜਾਬ।
ਠੀਕ ਹੈ।
ਉਹਨਾਂ ਨੇ ਕਿਹਾ ਇੱਕੀ, ਬਾਈ, ਤੇਈ, ਪੂਸਾ ਅਠਾਰਾਂ, ਚੌਵੀ, ਚੌਦਾਂ ਤੇ ਇੱਕ ਸੌ ਛੱਬੀ ਬੀਜੋ।
ਹੂੰ
ਤੇ ਮਤਲਬ ਦੇਖੋ ਤਿੰਨ ਸਾਲ ਪਹਿਲਾਂ ਕਹਿ ਰਹੇ ਨੇ।
ਜੀ। ਹੂੰ
ਤੇ ਇਸ ਕਰਕੇ ਮੇਰੀ ਗੁਜ਼ਾਰਿਸ਼ ਆ ਵੀ ਕੋਈ ਕਿਸੇ ਨੂੰ ਭਰਮ ਨਹੀਂ ਹੋਣਾ ਚਾਹੀਦਾ। ਕੁਛ ਜਿਹੜੇ ਬੀਜ ਦੇ ਵਿੱਚ ਵਪਾਰੀ ਲੋਕ ਹੁੰਦੇ ਨੇ, ਉਹ ਜਾਣ ਬੁੱਝ ਕੇ ਭਰਮ ਫੈਲਾਉਂਦੇ ਨੇ।
ਬਿਲਕੁਲ ਠੀਕ ਹੈ ਜੀ।
ਤੇ ਇਸ ਕਰਕੇ ਮੈਂ ਕਹਾਂਗਾ, ਆਓ ਆਪਾਂ ਜਿਹੜੇ PAU ਦੁਆਰਾ ਵਿਕਸਿਤ ਕੀਤੀਆਂ ਜਾਂ ਸਿਫਾਰਿਸ਼ ਕੀਤੀਆਂ, ਜ਼ਰੂਰੀ ਨਹੀਂ PAU ਜਿੱਤ PAU ਜਿਹੜੀ ਵੀ ਕਿਸਮ ਚੰਗੀ ਲੱਗਦੀ ਆ ਅਸੀਂ ਉਹ ਸਿਫਾਰਿਸ਼ ਕਰਦੇ ਹਾਂ।
ਜੀ
ਐਚ ਕੇ ਸੰਤਾਲੀ ਕਿਸਮ ਬੜੀ ਵਧੀਆ, ਅਸੀਂ ਉਹ ਵੀ ਸਿਫਾਰਿਸ਼ ਕੀਤੀ ਹੈ, ਹਰਿਆਣੇ ਦੀ ਆ ਉਹ।
ਜੀ ਜੀ ਜੀ
ਇਸ ਤਰ੍ਹਾਂ ਬਾਸਮਤੀ ਵਿੱਚ ਸਾਨੂੰ ਜਿਹੜੀ ਕਿਸਮ ਵੀ ਪੰਜਾਬ ਦੇ ਹਿੱਤ ਵਿੱਚ ਹੋਵੇਗੀ, ਅਸੀਂ ਉਹ ਸਿਫਾਰਿਸ਼ ਕਰਾਂਗੇ ਤੇ ਉਹੀ ਸਿਫਾਰਿਸ਼ ਕਰਦੇ ਹਾਂ।
ਬਿਲਕੁਲ ਠੀਕ ਹੈ।
ਖਾਸ ਕਰਕੇ ਰਾਈਸ ਮਿਲਰ ਦੇ ਧਿਆਨ ਰੱਖਦੇ ਹਾਂ।